ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਕੋਠੀ ਲੈ ਕੇ ਆਏ ਹਾਂਗੇ। ਮਾਡਰਨ ਲੁੱਕ ਦੀ ਕੋਠੀ ਹੈ ਦੋਸਤੋ। ਜਿੰਨੀ ਵੱਡੀ ਤੁਹਾਨੂੰ ਕੋਠੀ ਇਹ ਲੱਗ ਰਹੀ ਹੈ, ਜਿੰਨੀ ਹੈਵੀ ਕੋਠੀ ਲੱਗ ਰਹੀ ਹੈ, ਓਨੀ ਵੱਡੀ ਹੈ ਨਹੀਂ ਵੈਸੇ। ਬਹੁਤ ਘੱਟ ਏਰੀਆ, ਛੋਟੀ ਫੈਮਿਲੀ ਵਾਸਤੇ ਬਹੁਤ ਹੀ ਵਧੀਆ ਲਾਹੇਵੰਦ ਡਿਜ਼ਾਈਨ ਹੈ ਇੱਕ। ਇੱਦਾਂ ਦੀਆਂ ਬਹੁਤ ਘੱਟ ਕੋਠੀਆਂ ਹੁੰਦੀਆਂ ਨੇ ਇੰਨੇ ਵਧੀਆ ਤਰੀਕੇ ਨਾਲ ਪਾਈ ਹੋਈ ਕੋਠੀ। ਸਾਰੀ ਵੀਡੀਓ ਦਿਖਾਵਾਂਗੇ ਤੁਹਾਨੂੰ ਆਪਾਂ, ਅੰਦਰੋਂ ਵੀ ਪੂਰੀ ਚੰਗੀ ਤਰ੍ਹਾਂ ਨਕਸ਼ਾ ਸਮਝਾਵਾਂਗੇ ਦੋਸਤੋ। ਇੱਦਾਂ ਦੀਆਂ ਕੋਠੀਆਂ ਨੂੰ ਲੋਕ ਬਹੁਤ ਪਸੰਦ ਕਰਦੇ ਨੇ। ਘੱਟ ਖਰਚਾ ਆਉਂਦਾ ਤੇ ਮੁਕੰਮਲ ਵੀ ਛੇਤੀ ਹੁੰਦੀ ਹੈ ਕੰਪਲੀਟ। ਟੋਟਲ ਇਹ 1800 ਸਕੁਅਰ ਫੁੱਟ ਏਰੀਆ ਹੈ, ਘੱਟ ਹੋ ਸਕਦਾ ਥੋੜ੍ਹਾ, ਵੱਧ ਨਹੀਂ ਦੋਸਤੋ। 1200 ਸਕੁਅਰ ਫੁੱਟ ਨੀਚੇ ਹੈ ਤੇ 600 ਸਕੁਅਰ ਫੁੱਟ ਉੱਪਰ ਹੈਗਾ। ਬਹੁਤ ਹੀ ਸੋਹਣੀ ਲੁੱਕ ਹੈ ਇਸ ਕੋਠੀ ਦੀ। ਖੇਤਾਂ ਵਿੱਚ ਕੋਠੀ ਬਣੀ ਹੋਈ ਹੈ ਇਹ, ਕੰਪਲੀਟ ਹੋ ਰਹੀ ਹੈ ਇਹ, ਪਲਸਤਰ ਵਗੈਰਾ ਹੋ ਚੁੱਕੀ ਹੈਗੀ। ਪੱਥਰ ਰਹਿੰਦਾ ਇਸ ਕੋਠੀ ਦਾ, ਤੁਹਾਨੂੰ ਆਪਾਂ ਇੱਕ ਵਾਰ ਦਿਖਾ ਦਿੰਨੇ ਆ। ਜੇਕਰ ਕੰਪਲੀਟ ਹੋ ਗਈ, ਜਦੋਂ ਕੰਪਲੀਟ ਹੁੰਦੀ ਹੈ ਕੋਠੀ, ਉਦੋਂ ਵੀ ਤੁਹਾਨੂੰ ਦੁਬਾਰੇ ਵੀਡੀਓ ਦਿਖਾ ਦਾਂਗੇ ਆਪਾਂ। ਉੱਪਰ ਜਿੰਨਾ ਏਰੀਆ ਤੁਹਾਨੂੰ ਲੱਗ ਰਿਹਾ ਫਰੰਟ ਤੋਂ, ਐਲੀਵੇਸ਼ਨ ਤੋਂ, ਓਨਾ ਹੈ ਨਹੀਂਗਾ। ਉੱਪਰ ਜਾ ਕੇ ਪਤਾ ਲੱਗਦਾ ਇਹ ਚੀਜ਼ ਦਾ ਕਿਵੇਂ ਹੈਗਾ ਉਹ। ਉਹ ਦਿਖਾਉਣੇ ਆ ਤੁਹਾਨੂੰ ਆਪਾਂ, ਬਾਅਦ ਚ ਪਤਾ ਲੱਗ ਜੂਗਾ ਤੁਹਾਨੂੰ। ਸੋ ਕਿਵੇਂ ਲੱਗਿਆ ਕੋਠੀ ਦਾ ਡਿਜ਼ਾਈਨ ਫਰੰਟ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਵੀਰ ਦਾ ਕੋਈ ਫਾਇਦਾ ਹੋ ਜੇ। ਆਈਡੀਆ ਆ ਜਾਂਦਾ ਹੁੰਦਾ, ਘਰ ਬਣਾਉਣਾ ਹੁੰਦਾ, ਕੋਈ ਐਲੀਵੇਸ਼ਨ ਵੇਖਿਆ ਜਾਂਦਾ ਹੁੰਦਾ, ਫਰੰਟ ਵਗੈਰਾ ਆਪਾਂ ਉੱਦਾਂ ਦਾ ਤਿਆਰ ਕਰ ਸਕਦੇ ਹੁੰਦੇ ਹਾਂ ਦੋਸਤੋ। ਤੋ ਆਜੋ, ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ ਆਪਾਂ। ਆ ਵੇਖੋ, ਪਹਿਲਾਂ ਡਰਾਇੰਗ ਰੂਮ ਆ ਗਿਆ ਇਹਦਾ ਲੈਫਟ ਸਾਈਡ ਤੇ। ਪੋਰਚ ਦੇ ਵਿੱਚ ਬਾਰ ਰੱਖਿਆ ਹੋਇਆ ਇਸ ਡਰਾਇੰਗ ਰੂਮ ਦਾ ਇੱਕ, ਤੇ ਇੱਕ ਵੱਡਾ ਬਾਰ ਆ ਜਿਹੜਾ ਓਪਨ ਲੋਬੀ ਦੇ ਵਿੱਚ ਰੱਖਿਆ ਹੋਇਆ ਹੈ। ਆ ਵੇਖੋ ਦੂਸਰਾ ਬਾਰ, ਤੇ ਸਾਹਮਣੇ ਫਰੰਟ ਤੇ ਵੱਡੀ ਵਿੰਡੋ ਲੱਗੀ ਹੋਈ ਹੈ। ਬਹੁਤ ਹੀ ਜ਼ਿਆਦਾ ਨੈਚੁਰਲ ਲਾਈਟ ਪੈਂਦੀ ਹੈ ਕੋਠੀ ਦੇ ਵਿੱਚ, ਹਨੇਰਾ ਨਹੀਂ ਲੱਗਦਾ। ਇਹ ਜੋ ਤੁਸੀਂ ਸਾਹਮਣੇ ਵਿੰਡੋ ਦੇਖ ਰਹੇ ਹੋ ਛੋਟੀ, ਇਹ ਕਿਚਨ ਬਣਿਆ ਹੋਇਆ ਦੋਸਤੋ, ਰਸੋਈ ਹੈਗੀ ਇੱਥੇ। ਆ ਦੇਖੋ, ਰਾਈਟ ਸਾਈਡ ਤੇ ਐਂਟਰ ਹੋ ਗਏ ਆਪਾਂ, ਮੇਨ ਐਂਟਰੀ ਹੈਗੀ ਇਹ ਆਪਣੀ ਗੇਟ ਦੀ। ਤੇ ਇੱਧਰ ਜੋ ਤੁਹਾਨੂੰ ਉੱਧਰ ਦੀ ਦਿਖਾਇਆ ਸੀ ਮੈਂ ਦੂਸਰੇ ਗੇਟ, ਡਰਾਇੰਗ ਰੂਮ ਬਣਿਆ ਹੋਇਆ। ਸੋ ਤੁਹਾਨੂੰ ਹੁਣ ਲੋਬੀ ਵਿੱਚ ਦੀ ਦਿਖਾਤਾ ਆਪਾਂ ਇੱਕ ਵਾਰ। ਤੇ ਉਸ ਦੇ ਨਾਲ ਅੱਗੇ ਪੌੜੀਆਂ ਨੇਗੀਆਂ। ਬੈਕ ਸਾਈਡ ਤੇ ਇੱਕ ਬੈੱਡਰੂਮ ਹੈ, ਇੱਕ ਬੈੱਡਰੂਮ ਟੇਢਾ ਬਣਿਆ ਹੋਇਆ। ਇਹ ਕਿਚਨ ਆ ਗਿਆ ਫਸਟ ਤੇ ਰਾਈਟ ਸਾਈਡ ਤੇ, ਜਿਸ ਦੇ ਵਿੱਚ ਸਾਹਮਣੇ ਤੋਂ ਵਿੰਡੋ ਦਿਖ ਰਹੀ ਸੀ, ਜੋ ਆਪਣੀ ਨਿਗਾਹ ਵੀ ਵੱਜਦੀ ਰਹਿੰਦੀ ਹੈਗੀ ਬਾਰ ਤੇ ਗੇਟ ਤੇ, ਪਤਾ ਲੱਗਦਾ ਰਹਿੰਦਾ ਕੋਈ ਆਉਂਦਾ ਜਾਂਦੇ ਦਾ ਬੰਦੇ ਦਾ, ਵਿੜਕ ਆਉਂਦੀ ਰਹਿੰਦੀ ਹੈ ਦੋਸਤੋ। ਸਾਹਮਣੇ ਵੇਖ ਰਹੇ ਹੋ ਤੁਸੀਂ ਜੋ ਗੇਟ ਦਿਸ ਰਿਹਾ ਸਾਹਮਣੇ, ਇਹ ਕਿਚਨ ਹੈਗਾ, ਜਿਸ ਦਾ ਕਿ ਇਸ ਦਾ ਵੀ ਓਪਨ ਗੇਟ ਰੱਖਿਆ ਹੋਇਆ ਹੈਗਾ। ਤੇ ਸਾਹਮਣੇ ਬੈਕ ਸਾਈਡ ਤੇ ਇੱਕ ਬੈੱਡਰੂਮ, ਸੋ ਇੱਕ ਬੈੱਡਰੂਮ ਇਹ ਆ ਗਿਆ ਟੇਢਾ, ਟੇਢਾ ਬਾਰ ਹੈ ਇਸ ਬੈੱਡਰੂਮ ਦਾ। ਇਸ ਦੇ ਵਿੱਚ ਸਮਾਨ ਪਿਆ ਸੀ ਬਾਈ ਹੋਰਾਂ ਦਾ। ਖੇਤਾਂ 'ਚ ਕੋਠੀ ਹੈਗੀ, ਤਾਂ ਕਿ ਸੀਮੈਂਟ ਵਗੈਰਾ ਕੰਪਲੀਟ ਨਹੀਂ ਹੋਈ ਨਾ ਕੋਠੀ, ਤਾਂ ਕਰਕੇ ਸਮਾਨ ਵਗੈਰਾ ਨੂੰ ਲਾ ਕੇ ਲੌਕ ਲੱਗਿਆ ਹੋਇਆ। ਤੇ ਇੱਕ ਬੈੱਡਰੂਮ ਇੱਧਰ ਆ ਗਿਆ ਬੈਕ ਸਾਈਡ ਤੇ, ਇਸ ਦੇ ਨਾਲ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਹੈ, ਤੇ ਦੂਸਰੇ ਬੈੱਡਰੂਮ ਦੇ ਨਾਲ ਡਰੈਸਿੰਗ ਰੂਮ, ਵਾਸ਼ਰੂਮ ਅਟੈਚ ਨਹੀਂ ਹੈਗਾ।
ਆ ਵੇਖੋ, ਜੋ ਇੱਧਰ ਵਾਸ਼ਰੂਮ ਬਣਿਆ ਹੋਇਆ, ਉਸ ਦਾ ਇੱਕ ਬਾਰ ਪੌੜੀਆਂ ਦੇ ਨੀਚੇ ਲੋਬੀ ਦੇ ਵਿੱਚ ਕੱਢਿਆ ਹੋਇਆ। ਸੋ ਇਹ ਆਪਾਂ ਦੋਨੋਂ ਤਰੀਕੇ ਨਾਲ ਵਰਤ ਸਕਦੇ ਹਾਂ, ਇਸ ਬੈੱਡਰੂਮ ਦੇ ਨਾਲ ਵੀ ਅਟੈਚ ਕੀਤਾ ਤੇ ਕਾਮਨ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ। ਇਹ ਬੈਕ ਸਾਈਡ ਤੇ ਕੋਠੀ ਦੇ ਜਗ੍ਹਾ ਛੱਡੀ ਹੋਈ ਹੈ ਇੰਨੀ 2 ਫੁੱਟ ਵਾਂਗੂ, ਤੇ ਇਹ ਮਗਰ ਬਾਰ ਰੱਖਿਆ ਹੋਇਆ ਹੈਗਾ। ਬਹੁਤ ਹੀ ਸੀਮਤ ਏਰੀਆ ਦੋਸਤੋ, ਬਹੁਤ ਹੀ ਜ਼ਿਆਦਾ ਛੋਟੇ ਪਰਿਵਾਰ ਨੇ ਜਿਨ੍ਹਾਂ ਦੇ, ਜ਼ਿਆਦਾ ਬਾਹਲਾ ਏਰੀਆ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ ਗਾ। ਬਹੁਤ ਹੀ ਜ਼ਿਆਦਾ ਤਰੀਕੇ ਨਾਲ ਕੋਠੀ ਬਣਾਈ ਹੋਈ ਹੈਗੀ। ਸੋ ਇਹ ਪੌੜੀਆਂ ਚੜ੍ਹਾਈਆਂ ਹੋਈਆਂ, ਉੱਪਰ ਚੱਲਦੇ ਹਾਂ ਆਪਾਂ, ਉੱਪਰੋਂ ਦਿਖਾ ਦਿੰਦੇ ਹਾਂ ਤੁਹਾਨੂੰ। ਸ਼ਾਇਦ ਮੈਨੂੰ ਲੱਗਦਾ ਤੁਹਾਨੂੰ ਪੂਰਾ ਆਈਡੀਆ ਆ ਗਿਆ ਹੋਣਾ ਦੋਸਤੋ। ਥੋੜ੍ਹੀ ਡਿਊਪਲੈਕਸ ਕੋਠੀ ਹੈ ਇਹ, ਆ ਦੇਖੋ, ਤਾਂ ਕਿ ਲਾਈਟ ਪੈਂਦੀ ਰਹੇ, ਨੈਚੁਰਲ ਲਾਈਟ। ਸੋ ਹੁਣ ਆਪਾਂ ਉੱਪਰ ਆ ਚੁੱਕੇ ਆਂਗੇ। ਹੁਣ ਤੁਹਾਨੂੰ ਪਤਾ ਲੱਗਣਾ ਕਿ ਬਾਹਰੋਂ ਜੋ ਇੰਨੀ ਹੈਵੀ ਕੋਠੀ ਲੱਗ ਰਹੀ ਸੀ, ਇਦਾਂ ਲੱਗ ਰਿਹਾ ਸੀ ਜਿੰਨੀ ਨੀਚੇ ਬਣੀ ਹੋਈ ਹੈਗੀ ਉਨੀ ਉੱਪਰ ਕੋਠੀ ਹੈਗੀ, ਓਨਾ ਛੱਤਿਆ ਹੋਇਆ ਏਰੀਆ ਉੱਪਰ ਹੈਗਾ, ਪਰ ਉੱਪਰ ਨਹੀਂ ਹੈਗਾ, ਉੱਪਰ ਇੱਕੋ ਹੀ ਬੈੱਡਰੂਮ ਹੈ ਦੋਸਤੋ। ਆਹ ਵੇਖੋ, ਜੋ ਡਰਾਇੰਗ ਰੂਮ ਦੇ ਉੱਪਰ ਬਣਿਆ ਹੋਇਆ ਹੈਗਾ, ਨੀਚੇ ਡਰਾਇੰਗ ਰੂਮ ਆ, ਉੱਪਰ ਇਹ ਬੈੱਡਰੂਮ ਬਣਿਆ ਹੋਇਆ ਤੇ ਇੱਕ ਬਾਰ ਬਾਲਕੋਨੀ ਨੂੰ ਕੱਢਿਆ ਹੋਇਆ ਇਸ ਦਾ, ਇੱਕ ਬਾਰ ਫਰੰਟ ਤੇ ਰੱਖਿਆ ਹੋਇਆ ਹੈਗਾ। ਆਹ ਵੇਖੋ, ਇੱਥੇ ਗ੍ਰਿਲ ਲੱਗੀ ਹੋਈ ਹੈ, ਥੋੜ੍ਹਾ ਜਿਹਾ ਏਰੀਆ ਹੀ ਹੈ ਇੱਥੇ। ਇੱਕ ਬਾਰ ਇੱਧਰ ਰੱਖਿਆ ਸਾਹਮਣੇ ਵੇਖਣ ਵਾਸਤੇ ਤੇ ਇੱਕ ਬਾਰ ਇੱਧਰ ਬਾਲਕੋਨੀ ਨੂੰ ਜਾ ਰਿਹਾ, ਫਰੰਟ ਤੇ ਹੈ ਜੋ। ਆਹ ਵੇਖੋ, ਆਪਾਂ ਬਾਲਕੋਨੀ ਦੇ ਵਿੱਚ ਆ ਚੁੱਕੇ ਹਾਂ। ਇਹ ਜੋ ਸਾਹਮਣੇ ਵਿੰਡੋ ਦੇਖ ਰਹੇ ਹੋ, ਨੀਚੇ ਤੋਂ ਇਹ ਲੱਗਦਾ ਸੀ ਕਿ ਕਿਸੇ ਰੂਮ ਦੀ ਵਿੰਡੋ ਹੈ, ਇਹ ਰੂਮ ਹੈ ਅੱਗੇ, ਪਰ ਅੱਗੇ ਕੋਈ ਰੂਮ ਨਹੀਂ ਹੈਗਾ ਦੋਸਤੋ। ਇੰਨੀ ਕੁ ਪੜਸੱਤੀ ਬਣਾਈ ਹੋਈ ਹੈ ਉੱਪਰ, ਸੈਲਫ ਪਾ ਕੇ ਛੱਤ ਪਾਈ ਹੋਈ ਹੈਗੀ, ਸਿਰਫ ਬਾਲਕੋਨੀ ਦਾ ਰੂਪ ਦਿੱਤਾ ਹੋਇਆ ਇਸ ਨੂੰ। ਤੇ ਬੈਕ ਸਾਈਡ ਤੇ ਲੱਗਦਾ ਕਿ ਜਿਵੇਂ ਛੱਤ ਪਾਈ ਹੋਈ ਹੈ ਰੂਮ ਦੀ, ਰੂਮ ਹੈਗਾ, ਪਰ ਉਹ ਇਹ ਸਿਰਫ ਐਲੀਵੇਸ਼ਨ ਤੌਰ ਤੇ ਕੰਮ ਲਿਆ ਹੋਇਆ ਉਸ ਵਾਲ ਤੋਂ। ਸੋ ਇਹ ਦੁਬਾਰੇ ਆਪਾਂ ਉਸੇ ਗੇਟ ਆ ਚੁੱਕੇ ਹਾਂ ਜੋ ਰੂਮ ਦੇ ਵਿੱਚ ਦੀ ਰੱਖਿਆ ਹੋਇਆ ਹੈਗਾ ਬਾਲਕੋਨੀ ਨੂੰ। ਤੇ ਇਹ ਜੋ ਮਮਟੀ ਦਾ ਦੂਸਰਾ ਲੋਬੀ ਦਾ, ਸੌਰੀ, ਦੂਸਰਾ ਗੇਟ ਆ ਗਿਆ। ਸੋ ਇੱਧਰ ਸਾਰਾ ਉਹ ਏਰੀਆ ਓਪਨ ਹੈ। ਆਹ ਵੇਖੋ ਦੋਸਤੋ, ਬਹੁਤ ਹੀ ਘੱਟ ਏਰੀਏ ਦੀ ਕੋਠੀ ਬਣੀ ਹੋਈ ਹੈਗੀ ਇਹ ਦੋਸਤੋ। ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਕੋਠੀ ਆ। ਬੈਕ ਸਾਈਡ ਤੇ ਪੌੜੀ ਚੜ੍ਹੀ ਹੋਈ ਆ, ਵੇਖ ਲਓ। ਤੇ ਥੋੜ੍ਹੇ ਜਿਹੇ ਏਰੀਏ ਦੇ ਵਿੱਚ ਹੈਗੀ ਇਹ, ਛੋਟੇ ਪਰਿਵਾਰ ਵਾਸਤੇ ਗੱਲਬਾਤ ਹੈਗੀ ਆ ਦੋਸਤੋ। ਆਜੋ ਉੱਪਰੋਂ ਹੀ ਵਿਖਾ ਦਿੰਦੇ ਹਾਂ ਤੁਹਾਨੂੰ ਆਪਾਂ। ਸੋ ਕਿਵੇਂ ਲੱਗਿਆ ਡਿਜ਼ਾਈਨ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ। ਉੱਪਰ ਸਿਰਫ ਟੈਂਕੀ ਵਾਸਤੇ ਪੜਸੱਤੀ ਪਾਈ ਹੋਈ ਹੈਗੀ ਤਾਂ ਕਿ ਟੈਂਕੀ ਵਗੈਰਾ ਖਰਾਬ ਨਾ ਹੋਵੇ, ਉੱਦਾਂ ਸਾਰੀ ਓਪਨ ਹੈਗੀ, ਪਲੇਨ ਆ ਕੋਠੀ ਦੋਸਤੋ ਤੇ ਬਹੁਤ ਹੀ ਘੱਟ ਏਰੀਏ ਦੇ ਵਿੱਚ ਬਣੀ ਹੋਈ ਆ। ਆਹ ਵੇਖੋ, ਜੋ ਤੁਸੀਂ ਸਾਈਡ ਤੋਂ ਦੇਖ ਰਹੇ ਹੋ, ਸੈਲਫ ਪਾਈ ਹੋਈ ਹੈਗੀ ਉੱਪਰ ਛੱਤ ਸਿਰਫ ਵਾਲ ਦੇ ਉੱਪਰ। ਸੋ ਸਾਹਮਣੇ ਤੋਂ ਬਹੁਤ ਵਧੀਆ ਕੋਠੀ ਲੱਗਦੀ ਆ, ਹੈਵੀ ਲੁੱਕ ਦਿੰਦੀ ਆ ਕੋਠੀ। ਤੇ ਆਪਾਂ ਨੂੰ ਆਸ ਹੈ ਕਿ ਤੁਹਾਨੂੰ ਬਹੁਤ ਹੀ ਪਸੰਦ ਆਉਣੀ ਹੈ ਇਹ ਕੋਠੀ ਦੋਸਤੋ। ਬਹੁਤ ਵਧੀਆ ਨਕਸ਼ਾ ਇਸ ਕੋਠੀ ਦਾ।